ਸੱਭਰਵਾਲ ਦੀ ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਕਿ ਅ, ਮਾਨ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਕਿ ਵਾਕਈ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜਾਂ ਸਿਰਫ ਅ, ਗੱਲਾਂ ਹੀ ਹੈ?
ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਚੱਲ ਵੀ ਰਿਹਾ, ਬਹੁਤ ਵਧੀਆ ਤਰੀਕੇ। ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਉਪਰਾਲਾ ਤੇ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਇਸ ਤੋਂ ਪਹਿਲੇ ਕਿਸੇ ਨੇ ਵੀ ਇਹ ਕੰਮ ਨਹੀਂ ਚੱਕਿਆ ਸੀ। ਸਰਕਾਰ ਨੇ ਨਸ਼ੇ ਦੇ ਵਿਰੁੱਧ ਆਪਾਂ ਚੱਲੀਏ, ਮੁਹਿੰਮ ਚਲਾਈਏ, ਪਰ ਕੁਝ ਕਮੀ ਹੈਗੀ ਹੈ ਜਿਹਦੇ ਵਿੱਚ ਅਸੀਂ ਦੇਖਦੇ ਹਾਂ ਜੇਕਰ ਕੋਈ ਅਜੇ ਵੀ ਆਵਾਜ਼ ਚੱਕਦਾ ਨਸ਼ੇ ਦੇ ਖਿਲਾਫ। ਤੁਸੀਂ ਦੇਖਿਆ ਕੱਲ ਇੱਕ ਫੌਜੀ ਵੀਰ ਨੇ ਸਾਡੇ ਨੇ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਸੀਗੀ, ਪਰ ਉਹਨੇ ਥਾਣੇ ਜਾ ਕੇ ਪਹਿਲੇ ਕਿਹਾ ਕਿ ਉੱਥੇ ਨਸ਼ਾ ਕਰਦੇ ਆ, ਪਰ ਉੱਥੇ ਕੀ ਹੋਇਆ, ਇੱਕ ਐਸਐਚਓ ਨੇ ਹਨਾ ਸਰੇਆਮ ਧਮਕੀ ਦਿੱਤੀ ਹੈ ਕਿ ਮੈਂ ਤੇਰਾ ਐਨਕਾਊਂਟਰ ਕਰ ਦਾਂਗਾ। ਤੇ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ, ਸਭ ਤੋਂ ਪਹਿਲੇ ਤੇ ਪੁਲਿਸ ਦੇ ਵਿਰੁੱਧ ਵੀ ਕੀਤਾ ਜਾਵੇ ਜਿਹੜੇ ਨਸ਼ੇੜੀਆਂ ਦੇ ਨਾਲ ਮਿਲ ਕੇ ਕੰਮ ਕਰਦੇ ਆ। ਜਿੰਨਾ ਚਿਰ ਤੁਸੀਂ ਨਸ਼ੇੜੀਆਂ ਨੂੰ ਤੇ ਤਾਂ ਹੀ ਫੜੋਗੇ ਜਦ ਪਹਿਲੇ ਜਿਹੜੇ ਆਪਣੇ ਅੰਦਰ ਨਾਗ ਬੈਠੇ ਆ ਹਨਾ, ਨਸ਼ੇੜੀ ਜਿਹੜੇ ਆਪਣੇ ਵਿੱਚ ਬੈਠੇ ਆ, ਕਿ ਜਿਹੜੇ ਕਹਿੰਦੇ ਅਸੀਂ ਅਸੀਂ ਨਸ਼ੇੜੀਆਂ ਨੂੰ ਫੜਨਾ, ਉਹ ਜਿਹੜੇ ਤੁਸੀਂ ਆਪ ਜੋ ਖੁਦ ਜੇ ਕੋਈ ਫੜਨ ਜਾਂਦਾ ਤੁਸੀਂ ਉਹਨਾਂ ਦੀਆਂ ਲੱਤਾਂ ਤੋੜ ਦਿੰਦੇ ਹੋ। ਇੱਕ ਫੌਜੀ ਵੀਰ ਦੀ ਲੱਤ ਤੋੜਤੀ, ਕਿੰਨੀ ਘਟੀਆ ਗੱਲ ਹੈ। ਔਰ ਮੈਨੂੰ ਕਹਿੰਦਾ, ਮੈਂ ਕਹਿੰਦਾ ਉਹਨੂੰ ਸਸਪੈਂਡ ਕੀਤਾ, ਉਹਦੇ ਤੇ ਪਰਚੇ ਦੇ ਕੇ ਉਹਨੂੰ ਫਾਂਸੀ 'ਚ ਲਟਕਾ ਦੇਣਾ ਚਾਹੀਦਾ ਇੱਦਾਂ ਦੇ ਬੰਦੇ ਨੂੰ।
ਕਹਿੰਦੇ ਨਹੀਂ, ਅ, ਪੰਜਾਬੀ ਕਹਾਵਤ ਆ, ਦੂਜੇ ਨੂੰ ਕਹਿੰਦੇ ਪਹਿਲਾਂ ਆਪਣੇ ਪੀੜ੍ਹੀ ਦਾ ਸੋਟਾ ਫੇਰ, ਉਹ ਗੱਲ ਸਹੀ ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਸਹੀ ਹੈ। ਪਹਿਲੇ ਇਹ ਆਪਣੇ ਅੰਦਰੋਂ ਨਸ਼ਾ ਕੱਢਣ। ਦੇਖੋ ਕਿੰਨੇ ਨਸ਼ੇ ਵਧੇ, ਕਿੰਨੇ ਪੁਲਿਸ ਮੁਲਾਜ਼ਮ ਵੀ ਫੜੇ ਜਾਂਦੇ ਆ, ਪਰ ਉਹਨਾਂ ਮੈਨੂੰ ਲੱਗਦਾ ਨਸ਼ੇੜੀਆਂ ਨਾਲੋਂ ਤਾਂ ਵੱਧ ਨਸ਼ਾ ਉਹ ਕਰਦੇ ਆ। ਪਹਿਲੇ ਆਪਣੇ ਅੰਦਰ ਇੱਕ ਵਾਰੀ ਝਾਂਕੋ ਵੀ ਜਿਹੜੇ ਅਸੀਂ ਨਸ਼ਾ ਕਰਦੇ ਉਹਨੂੰ ਛਾਂਟੋ। ਅਸੀਂ ਆਪਣੇ ਡੀਆਈਜੀ ਸਾਹਿਬ ਨੂੰ, ਆਪਣੇ ਮਾਨਯੋਗ ਜਾਂ ਸਾਡੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ, ਆ ਜਿਹੜੇ ਅੰਦਰ ਘੁੰਨ ਲੱਗੇ ਹੋਏ ਆ ਨਾ ਸਾਡੇ, ਜਿੱਦਾਂ ਲੱਕੜ ਨੂੰ ਖਾ ਜਾਂਦੇ ਅੰਦਰੋਂ ਥੋੜਾ ਥੋੜਾ, ਜਿਹੜੀ ਸਰਕਾਰ ਨੂੰ ਇਹ ਬਦਨਾਮ ਕਰ ਰਹੇ ਆ, ਉਹ ਸਾਡੇ ਅੰਦਰ ਸਰਕਾਰੀ ਮਹਿਕਮੇ 'ਚ ਬੈਠੇ ਆ, ਪਹਿਲਾਂ ਉਹਨਾਂ ਨੂੰ ਇੱਕ ਵਾਰੀ ਬਾਹਰ ਕੱਢਿਆ ਜਾਵੇ।
ਅ, ਮੋਨੂ ਜੀ, ਗੱਲ ਕਰੀਏ, ਅਕਸਰ ਦੇਖਦੇ ਨੇ ਕਿ ਅਗਰ ਕਿਸੇ ਘਰੇ ਚੋਰੀ ਹੁੰਦੀ ਆ ਤਾਂ ਪੁਲਿਸ ਕਿੰਨੇ ਦਿਨ ਲਗਾ ਦਿੰਦੀ ਆ। ਇਹ ਦੇਖਿਆ ਕਿ ਕਦੀ ਜੋ ਪੁਲਿਸ ਵਾਲੇ ਦੇ ਚੋਰੀ ਹੁੰਦੀ ਆ, ਮਿੰਟ ਤੋਂ ਦੋ ਘੰਟੇ 'ਚ ਬੰਦਾ ਫੜਿਆ ਜਾਂਦਾ?
ਪਤਾ ਹੈ ਨਾ ਚੋਰ ਕਿੱਥੇ ਹੈ, ਚੋਰ ਸਾਰਾ ਪਤਾ ਹੈ, ਪਰ ਅਸੀਂ ਇਹਨੂੰ ਲੱਭਦੇ ਨਹੀਂ, ਕਿਉਂਕਿ ਸਾਡੇ ਵਾਸਤੇ ਤੇ ਬੜੀਆਂ ਸਾਡੇ ਕੋਲ ਮਹਿਕਮੇ 'ਚ ਪੁਲਿਸ ਨਹੀਂ ਹੈਗੀ। ਆਪਾਂ ਟਿੱਬਾ ਥਾਣੇ ਚੱਲ ਜਾਈਏ, ਮੇਰੇ ਖਿਆਲ ਨਹੀਂ, ਮੈਨੂੰ ਨਹੀਂ ਲੱਗਦਾ ਮੈਂ ਜਦੋਂ ਵੀ ਮਹੀਨੇ 'ਚ ਚੱਲ ਜਾਵਾਂ, ਛੇ ਮਹੀਨੇ 'ਚ ਚੱਲ ਜਾਵਾਂ, ਕੋਈ ਉੱਥੇ ਮੁਲਾਜ਼ਮ ਪੂਰਾ ਹੋਊਗਾ। ਉਹ ਪਹਿਲੇ ਤੇ ਮੈਂ ਅਪੀਲ ਕਰਦਾ ਕਿ ਪਹਿਲੇ ਸਾਡੇ ਟਿੱਬਾ ਥਾਣੇ ਦੇ ਵਿੱਚ ਜਿਹੜੇ ਮੁਲਾਜ਼ਮ ਘੱਟ ਹੈ ਉਹਨਾਂ ਨੂੰ ਪੂਰਾ ਕੀਤਾ ਜਾਵੇ, ਜਦੋਂ ਕਿਤੇ ਰੇਡ ਮਾਰ ਸਕਣ ਜਾਂ ਕਿਸੇ ਦੀ ਚੋਰੀ ਹੋ ਸਕੇ, ਉਹਨਾਂ ਦਾ ਉਹ ਪਲੱਸ ਪੁਆਇੰਟ ਹੀ ਦਾਨ ਕਰਨਗੇ ਨਾ ਜੇ ਉਹਨਾਂ ਕੋਲ ਬੰਦੇ ਹੋਣਗੇ। ਮੇਰੇ ਖਿਆਲ ਨਾਲ ਦਰਖਾਸਤਾਂ ਹੈਗੀਆਂ ਸੌ ਔਰ ਮੁਲਾਜ਼ਮ ਹੈਗਾ ਇੱਕ।
ਉੱਪਰ ਜਿਮ ਲੱਗਿਆ ਤੇ ਨੀਚੇ ਠੇਕਾ, ਕੀ ਲੱਗ ਰਿਹਾ ਕਿ ਪੀ ਕੇ ਉੱਪਰ ਆਪਾਂ ਐਕਸਰਸਾਈਜ਼ ਲਾਉਣ ਜਾਂਦੇ ਹੋ?
ਦੇਖੋ ਜੀ, ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਹੈਗਾ ਪਰ ਦਾਰੂ ਵਿਰੁੱਧ ਨਹੀਂ ਹੈਗਾ, ਕਿਉਂਕਿ ਜਿਹੜਾ ਦਾਰੂ ਹੈ ਮੈਨੂੰ ਲੱਗਦਾ ਉਹ ਅੰਮ੍ਰਿਤ ਹੈ।
ਨਹੀਂ, ਤੁਸੀਂ ਪ੍ਰਮੋਟ ਕਰ ਰਹੇ ਹੋ, ਤੁਸੀਂ ਦਾਰੂ ਨੂੰ ਪ੍ਰਮੋਟ ਕਰ ਰਹੇ ਹੋ।
ਹਨਾ? ਨਹੀਂ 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 ਦਾਰੂ ਪ੍ਰਮੋਟ ਨਹੀਂ ਕਰ ਰਹੇ, ਇਹ ਸਰਕਾਰ ਕਰ ਰਹੀ ਹੈ ਨਾ ਵੀ ਜਿੱਥੇ ਤੁਹਾਨੂੰ ਨਸ਼ਾ ਤੇ ਸਾਰਾ ਕੁਝ ਲੱਗਦਾ ਹੈਗਾ। ਆ ਜਿੰਨੇ ਰਾਤ ਨੂੰ ਦੇਖੋ ਤੁਸੀਂ ਕਰਿਆਨੇ ਦੀ ਦੁਕਾਨ ਬੰਦ ਹੈ, ਜਾਂ ਦਸ ਵਜੇ ਤੋਂ ਬਾਅਦ ਉਹ ਤੇ ਨਾਲ ਹੀ ਛਾਪਾ, ਉਹ ਥੱਲੇ ਕਰੋ ਸ਼ਟਰ, ਹਨਾ, ਕੋਈ ਖਾਣ ਪੀਣ ਵਾਲੀ ਦੁਕਾਨ ਉਹ ਥੱਲੇ ਕਰੋ। ਇੱਕ ਠੇਕਾ ਦਾਰੂ ਦਾ ਰਾਤੀ ਇੱਕ ਵਜੇ ਵੀ ਖੁੱਲ੍ਹਾ, ਜੇ ਬਾਈ ਚਾਂਸ ਗਲਤੀ ਨਾਲ ਇੱਕ ਵਜੇ ਬੰਦ ਕਰ ਵੀ ਗਿਆ ਉਹ, ਤੇ ਉਹਦੇ ਮੋਹਰੇ ਖੁੱਲੇ ਹੋਏ ਆਲਣੇ ਜਿਹੜੇ ਉਹ ਚੋਰ ਜੀ ਨਹੀਂ ਉਹਦੇ ਰਾਹ ਉਹ ਦੇ, ਉਹ ਸੌ ਵਾਲਾ ਪਊਆ ਮੇਰੇ ਖਿਆਲ ਨਾਲ ਇੱਕ ਸੌ ਵੀਹ ਤੀਹ ਦਾ ਦਿੰਦਾ ਹੋਣਾ। ਜਿੰਮ ਕਿੱਥੇ ਠੇਕੇ ਦੇ ਉੱਪਰ, ਠੇਕਾ ਕਿੱਥੇ ਜੀ ਜਿੰਮ ਦੇ ਥੱਲੇ।
ਲੋਕੇਸ਼ਨ ਲੋਕੇਸ਼ਨ ਭਾਜੀ ਅਸੀਂ ਤੁਹਾਡੇ ਘਰ ਲੱਭਦੇ ਪਏ ਆ। ਉਹ ਕਹਿੰਦਾ ਯਾਰ ਮੋੜ ਤੇ ਠੇਕਾ ਦੇਖਿਆ, ਕਹਿੰਦਾ ਬਸ ਉਹ ਕਹਿੰਦਾ ਨਾਲ ਦੀ ਗਲੀ ਆ ਜਾ। ਮਤਲਬ ਕਿ ਉਹਨਾਂ ਨੇ ਇਹ ਚੀਜ਼ ਕਰਤਾ ਕਿ ਠੇਕਾ ਪਹਿਲ ਕਰਤਾ। ਜੇ ਅਸੀਂ ਮਾਣ ਨਾਲ ਕਰੀਏ, ਸਾਡੇ ਗੁ- ਘਰ ਦੇ ਕੋਲ ਗੁਰਦੁਆਰਾ ਸਾਹਿਬ ਆ, ਕਿ ਵੀਰੇ ਜੇ ਗੁਰਦੁਆਰਾ ਸਾਹਿਬ ਦੇਖਿਆ? ਹਾਂਜੀ ਭਾਜੀ, ਉਹ ਉਹ ਗਲੀ ਜਦ ਕਿੰਨੀ ਮਾਣ ਵਾਲੀ ਗੱਲ ਆ ਕਿ ਸਾਡੇ ਘਰ ਦਾ ਗੁਰਦੁਆਰਾ ਸਾਹਿਬ ਕਿ ਨਾ ਕਿ ਠੇਕਾ ਹੈ।
ਦੇਖੋ ਜੀ, ਗੁਰਦੁਆਰਾ ਸਾਹਿਬ ਤੇ ਮੰਦਿਰ ਸਾਡੇ ਮੇਰੇ ਖਿਆਲ ਨਾਲ ਘਟ ਗਏ ਆ, ਹਨਾ। ਤੁਸੀਂ ਅੱਜ ਕੱਲ੍ਹ ਦੇ ਕਿਸੇ ਵੀ ਮਹੱਲੇ 'ਚ, ਕਿਸੇ ਵੀ ਏਰੀਏ 'ਚ ਚੱਲ ਜਾਓ, ਆਪਣਾ ਐਡਰੈਸ ਦੇਖ ਕੇ ਦੱਸ ਦਿਓ, ਕਿਸੇ ਵੀ ਮੋੜ ਵਾਲੀ ਜਿਹੜੀ ਮੇਨ ਮਾਰਕੀਟ ਹੈਗੀ ਹੈ, ਕਿਹੜੀ ਗਲੀ ਪੈਂਦੀ ਠੇਕੇ ਵਾਲੀ, ਉਹ ਚਾਹੇ ਉਹ ਕਿਹੜਾ ਕਿਸੇ ਦਾ ਠੇਕਾ, ਕੋਈ ਕਿਹੜੇ ਵਾਹਨ ਦਾ ਠੇਕਾ ਹੈਗਾ। ਤੁਸੀਂ ਕਿਸੇ ਏਰੀਏ 'ਚ ਆਪਣੀ ਦੁਕਾਨ ਖੋਲ੍ਹ ਲਓ, ਤੁਹਾਨੂੰ ਕੋਈ ਲੱਭਦਾ ਨਹੀਂ, ਅੱਛਾ ਭਾਜੀ ਉਹ ਤੇ ਠੇਕਾ ਪੁੱਛ ਕੇ ਆ ਜਿਓ। ਇਹ ਇੱਕ ਕਲੰਕ ਹੈ ਸਾਡੇ ਤੇ, ਇਹ ਕੋਈ ਮਾਣ ਵਾਲੀ ਗੱਲ ਨਹੀਂ ਹੈ ਸਾਡੇ ਤੇ ਵੀ ਠੇਕੇ ਖੁੱਲ ਗਏ ਆ ਤੇ ਸਾਡੀ ਪਛਾਣ ਬਣ ਗਈ। ਨਹੀਂ, ਇਹ ਇੱਕ ਕਲੰਕ ਲੱਗ ਰਿਹਾ ਪੰਜਾਬ ਦੇ ਉੱਤੇ। ਅਸੀਂ ਇਹਨੂੰ ਛੱਡ ਕੇ ਆਪਣੀ ਨੌਜਵਾਨੀ ਨੂੰ ਪੁਰਾਣੀ ਜਗ੍ਹਾ ਤੇ ਲੈ ਕੇ ਆਈਏ, ਜਿੱਥੇ ਸਾਡੇ ਪੰਜਾਬ ਦੇ ਗੱਭਰੂ ਘਿਓ, ਦੁੱਧ, ਲੱਸੀਆਂ ਪੀ ਕੇ ਤਕੜੇ ਹੁੰਦੇ ਸੀਗੇ, ਹਨਾ।
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ ਪੰਜਾਬ ਨੂੰ ਚੌਵੀ ਟੀਵੀ ਚੈਨਲ ਤੇ। ਗੱਲ ਕਰਾਂਗੇ ਮਾਨ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਜੋ ਚੱਲਦਾ ਤੇ ਦੇਖਿਆ ਜਾ ਰਿਹਾ ਕਿ ਕਾਫੀ ਜਿਹੜੀ ਮਾਨ ਸਰਕਾਰ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ, ਤੇ ਉੱਥੇ ਹੀ ਸਾਡੇ ਨਾਲ ਮੌਜੂਦ ਹੈ ਮੋਨੂ ਸੱਭਰਵਾਲ, ਜੋ ਅ, ਅਕਸਰ ਦੇ ਰਹੇ ਨੇ, ਬੋਡੀ ਬਿਲਡਰ ਨੇ, ਜੋ ਅਕਸਰ ਪੰਜਾਬ ਪੂਰੇ ਬਾਹਰ ਦੇ ਦੇਸ਼ਾਂ ਦੇ ਵਿੱਚ ਜਾ ਕੇ ਇਹਨਾਂ ਨੇ ਅੱਛੇ ਜਿਹੜਾ ਨਾਮ ਬਣਾ ਚੁੱਕੇ ਬੋਡੀ ਬਿਲਡਰ ਵਿੱਚ। ਸੋ ਮੌਜੂਦ ਆ ਸਾਡੇ ਨਾਲ ਮੋਨੂ ਸੱਭਰਵਾਲ। ਅ, ਮੋਨੂ ਜੀ, ਦੇਖ ਰਹੇ ਹਾਂ ਕਿ ਮਾਨ ਸਰਕਾਰ ਅ, ਗੱਲ ਕਰ ਰਹੀ ਹੈ ਜੀ ਯੁੱਧ ਨਸ਼ਿਆਂ ਵਿਰੁੱਧ, ਤੇ ਪਹਿਲਾਂ ਤਾਂ ਤੁਹਾਡਾ ਪੰਜਾਬ ਨੂੰ ਚੌਵੀ ਟੀਵੀ ਚੈਨਲ ਵਿੱਚ ਸਵਾਗਤ ਹੈ।
Thank you, ਧੰਨਵਾਦ ਜੀ ਪੰਜਾਬ ਨਿਊਜ਼ ਤੁਹਾਡਾ ਕਿ ਤੁਸੀਂ ਇੱਕ ਵਾਰ ਫਿਰ ਯੁੱਧ ਨਸ਼ੇ ਦੇ ਵਿਰੁੱਧ ਵਾਸਤੇ ਸਾਡੇ ਕੋਲੋਂ ਜਿਹੜੇ ਸਵਾਲ ਪੁੱਛ ਰਹੇ ਹੋ, ਤੇ ਉਹਦੇ ਵਾਸਤੇ ਤਹਿ ਦਿਲ ਤੋਂ ਅਸੀਂ thanks ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਉਸ ਨੌਜਵਾਨਾਂ ਤੱਕ ਪਹੁੰਚਾ ਰਹੇ ਹੋ ਜਿਹੜੇ ਕੁਝ ਨਸ਼ੇ ਦੇ ਵਿੱਚ ਫਸ ਚੁੱਕੇ ਹੈ। ਕੀ ਪਤਾ ਸਾਡੀ ਕੁਝ ਆਵਾਜ਼ ਸੁਣ ਕੇ ਉਹ ਵੀ ਬਾਹਰ ਆ ਸਕਣ।
ਅ, ਅ, ਸੱਭਰਵਾਲ ਜੀ, ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਕਿ ਅ, ਮਾਨ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਕਿ ਵਾਕਈ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਜਾਂ ਸਿਰਫ ਅ, ਗੱਲਾਂ ਹੀ ਹੈ?
ਦੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਚੱਲ ਵੀ ਰਿਹਾ ਬਹੁਤ ਵਧੀਆ ਤਰੀਕੇ। ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਉਪਰਾਲਾ ਤੇ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਇਸ ਤੋਂ ਪਹਿਲੇ ਕਿਸੇ ਨੇ ਵੀ ਇਹ ਕੰਮ ਨਹੀਂ ਚੱਕਿਆ ਸੀ ਸਰਕਾਰ ਨੇ, ਨਸ਼ੇ ਦੇ ਵਿਰੁੱਧ ਆਪਾਂ ਚੱਲੀਏ, ਮੁਹਿੰਮ ਚਲਾਈਏ। ਪਰ ਕੁਝ ਕਮੀ ਹੈਗੀ ਹੈ ਜਿਹਦੇ ਵਿੱਚ ਅਸੀਂ ਦੇਖਦੇ ਹਾਂ ਜੇਕਰ ਕੋਈ ਅਜੇ ਵੀ ਆਵਾਜ਼ ਚੱਕਦਾ ਨਸ਼ੇ ਦੇ ਖਿਲਾਫ। ਤੁਸੀਂ ਦੇਖਿਆ ਕੱਲ ਇੱਕ ਫੌਜੀ ਵੀਰ ਨੇ ਸਾਡੇ ਨੇ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਸੀਗੀ, ਪਰ ਉਹਨੇ ਥਾਣੇ ਜਾ ਕੇ ਪਹਿਲੇ ਕਿਹਾ ਕਿ ਉੱਥੇ ਨਸ਼ਾ ਕਰਦੇ ਆ, ਪਰ ਉੱਥੇ ਕੀ ਹੋਇਆ, ਇੱਕ ਐਸਐਚਓ ਨੇ ਹਨਾ ਸਰੇਆਮ ਧਮਕੀ ਦਿੱਤੀ ਹੈ ਕਿ ਮੈਂ ਤੇਰਾ ਐਨਕਾਊਂਟਰ ਕਰ ਦਾਂਗਾ।
ਤੇ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ, ਸਭ ਤੋਂ ਪਹਿਲੇ ਤੇ ਪੁਲਿਸ ਦੇ ਵਿਰੁੱਧ ਵੀ ਕੀਤਾ ਜਾਵੇ ਜਿਹੜੇ ਨਸ਼ੇੜੀਆਂ ਦੇ ਨਾਲ ਮਿਲ ਕੇ ਕੰਮ ਕਰਦੇ ਆ। ਜਿੰਨਾ ਚਿਰ ਤੁਸੀਂ ਨਸ਼ੇੜੀਆਂ ਨੂੰ ਤੇ ਤਾਂ ਹੀ ਫੜੋਗੇ ਜਦ ਪਹਿਲੇ ਜਿਹੜੇ ਆਪਣੇ ਅੰਦਰ ਨਾਗ ਬੈਠੇ ਆ, ਹਨਾ, ਨਸ਼ੇੜੀ ਜਿਹੜੇ ਆਪਣੇ ਵਿੱਚ ਬੈਠੇ ਆ, ਕਿ ਜਿਹੜੇ ਕਹਿੰਦੇ ਅਸੀਂ ਅਸੀਂ ਨਸ਼ੇੜੀਆਂ ਨੂੰ ਫੜਨਾ, ਉਹ ਜਿਹੜੇ ਤੁਸੀਂ ਆਪ ਜੋ ਖੁਦ ਜੇ ਕੋਈ ਫੜਨ ਜਾਂਦਾ ਤੁਸੀਂ ਉਹਨਾਂ ਦੀਆਂ ਲੱਤਾਂ ਤੋੜ ਦਿੰਦੇ ਹੋ। ਇੱਕ ਫੌਜੀ ਵੀਰ ਦੀ ਲੱਤ ਤੋੜਤੀ, ਕਿੰਨੀ ਘਟੀਆ ਗੱਲ ਹੈ। ਔਰ ਮੈਨੂੰ ਕਹਿੰਦਾ, ਮੈਂ ਕਹਿੰਦਾ ਉਹਨੂੰ ਸਸਪੈਂਡ ਕੀਤਾ, ਉਹਦੇ ਤੇ ਪਰਚੇ ਦੇ ਕੇ ਉਹਨੂੰ ਫਾਂਸੀ 'ਚ ਲਟਕਾ ਦੇਣਾ ਚਾਹੀਦਾ ਇਦਾਂ ਦੇ ਬੰਦੇ ਨੂੰ।
ਉਹ ਕਹਿੰਦੇ ਨੀ ਪੰਜਾਬੀ ਕਹਾਵਤ ਆ, ਦੂਜੇ ਨੂੰ ਕਹਿੰਦੇ ਪਹਿਲਾਂ ਆਪਣੇ ਪੀੜ੍ਹੀ ਥੱਲੇ ਸੋਟਾ ਫੇਰ, ਉਹ ਗੱਲ ਸਹੀ ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਸਹੀ ਹੈ। ਪਹਿਲੇ ਇਹ ਆਪਣੇ ਅੰਦਰੋਂ ਨਸ਼ਾ ਕੱਢਣ, ਦੇਖੋ ਕਿੰਨੇ ਨਸ਼ੇ ਵਧੇ, ਕਿੰਨੇ ਪੁਲਿਸ ਮੁਲਾਜ਼ਮ ਵੀ ਫੜੇ ਜਾਂਦੇ ਆ, ਪਰ ਉਹਨਾਂ ਮੈਨੂੰ ਲੱਗਦਾ ਨਸ਼ੇੜੀਆਂ ਨਾਲੋਂ ਤਾਂ ਵੱਧ ਨਸ਼ਾ ਉਹ ਕਰਦੇ ਆ। ਪਹਿਲੇ ਆਪਣੇ ਅੰਦਰ ਇੱਕ ਵਾਰੀ ਝਾਂਕੋ ਵੀ ਜਿਹੜੇ ਅਸੀਂ ਨਸ਼ਾ ਕਰਦੇ ਉਹਨੂੰ ਛਾਂਟੋ। ਅਸੀਂ ਆਪਣੇ ਡੀਆਈਜੀ ਸਾਹਿਬ ਨੂੰ, ਆਪਣੇ ਮਾਨਯੋਗ ਸਾਡੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ, ਆ ਜਿਹੜੇ ਅੰਦਰ ਘੁੰਨ ਲੱਗੇ ਹੋਏ ਆ ਨਾ ਸਾਡੇ, ਜਿੱਦਾਂ ਲੱਕੜ ਨੂੰ ਖਾ ਜਾਂਦੇ ਅੰਦਰੋਂ ਥੋੜਾ ਥੋੜਾ, ਜਿਹੜੀ ਸਰਕਾਰ ਨੂੰ ਇਹ ਬਦਨਾਮ ਕਰ ਰਹੇ ਆ, ਉਹ ਸਾਡੇ ਅੰਦਰ ਸਰਕਾਰੀ ਮਹਿਕਮੇ 'ਚ ਬੈਠੇ ਆ, ਪਹਿਲਾਂ ਉਹਨਾਂ ਨੂੰ ਇੱਕ ਵਾਰੀ ਬਾਹਰ ਕੱਢਿਆ ਜਾਵੇ। ਜਦ ਕਿ ਉਹਨਾਂ ਨੂੰ ਬਾਹਰ ਕੱਢੋਗੇ ਤੇ ਨਸ਼ੇੜੀ ਤੁਹਾਨੂੰ ਜਿਹੜੇ ਐ ਉੱਭਰ ਕੇ ਆਉਣਗੇ ਵੀ ਕਿੱਥੇ ਕਿੱਥੇ ਬੈਠੇ, ਕਿਉਂਕਿ ਉਹਨਾਂ ਨੂੰ ਸਭ ਕੁਝ ਪਤਾ ਹੈ। ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਤੇ ਆਪਣੀ ਮਾਨ ਸਰਕਾਰ ਨੂੰ ਕਿ ਸਾਡੇ ਵਿੱਚ ਦੋ ਜਾਂ ਤਿੰਨ ਥਾਣੇ ਪੈਂਦੇ ਆ ਸੀ ਏ ਵਨ ਵਾਲੇ, ਮੇਰੇ ਖਿਆਲ ਮੈਨੂੰ ਨਹੀਂ ਲੱਗਦਾ ਉਹਨਾਂ ਤੋਂ ਕੋਈ ਵੀ ਨਸ਼ੇੜੀ ਜੇ ਇੱਕ ਗ੍ਰਾਮ ਵੀ ਪੀਂਦਾ ਜਾਂ ਇੱਕ ਗ੍ਰਾਮ ਵੀ ਵੇਚਦਾ ਕਿ ਉਹਨਾਂ ਦੀ ਨਿਗਾਹ 'ਚ ਨਾ ਹੋਵੇ। ਅਗਰ ਉਹ ਆਪਣਾ ਡੰਡਾ ਕਾਇਮ ਕਰ ਲੈਣ ਪ੍ਰਸ਼ਾਸਨ, ਤੇ ਮੈਨੂੰ ਲੱਗਦਾ ਨਸ਼ਾ ਤੇ ਦੋ ਚਾਰ ਦਿਨਾਂ 'ਚ ਹੀ ਖਤਮ ਹੋ ਸਕਦਾ, ਅਗਰ ਸਰਕਾਰ ਚਾਹਵੇ ਤੇ ਨਾਲ ਸਪੋਰਟ ਕਰੇ ਹੋਰ। ਤੇ
ਮੋਨੂ ਜੀ, ਗੱਲ ਕਰੀਏ, ਅਕਸਰ ਦੇਖਦੇ ਨੇ ਕਿ ਅਗਰ ਕਿਸੇ ਘਰ ਚੋਰੀ ਹੁੰਦੀ ਆ ਤਾਂ ਪੁਲਿਸ ਕਿੰਨੇ ਦਿਨ ਲਗਾ ਦਿੰਦੀ ਆ। ਇਹ ਇੱਕ ਦੇਖਿਆ ਕਿ ਕਦੀ ਜੋ ਪੁਲਿਸ ਵਾਲੇ ਦੇ ਚੋਰੀ ਹੁੰਦੀ ਆ, ਮਿੰਟ ਤੋਂ ਦੋ ਘੰਟੇ 'ਚ ਬੰਦਾ ਫੜਿਆ ਜਾਂਦਾ।
ਪਤਾ ਹੈ ਨਾ ਚੋਰ ਕਿੱਥੇ ਹੈ, ਚੋਰ ਸਾਰਾ ਪਤਾ ਹੈ, ਪਰ ਅਸੀਂ ਇਹਨੂੰ ਲੱਭਦੇ ਨਹੀਂ, ਕਿਉਂਕਿ ਸਾਡੇ ਵਾਸਤੇ ਤੇ ਬੜੀਆਂ ਸਾਡੇ ਕੋਲ ਮਹਿਕਮੇ 'ਚ ਪੁਲਿਸ ਨਹੀਂ ਹੈਗੀ। ਆਪਾਂ ਟਿੱਬਾ ਥਾਣੇ ਚੱਲ ਜਾਈਏ, ਮੇਰੇ ਖਿਆਲ ਨਹੀਂ, ਮੈਨੂੰ ਨਹੀਂ ਲੱਗਦਾ, ਮੈਂ ਜਦੋਂ ਵੀ ਮਹੀਨੇ 'ਚ ਚੱਲ ਜਾਵਾਂ, ਛੇ ਮਹੀਨੇ 'ਚ ਚੱਲ ਜਾਵਾਂ, ਕੋਈ ਉੱਥੇ ਮੁਲਾਜ਼ਮ ਪੂਰਾ ਹੋਊਗਾ। ਉਹ ਪਹਿਲੇ ਤੇ ਮੈਂ ਅਪੀਲ ਕਰਦਾ ਕਿ ਪਹਿਲੇ ਸਾਡੇ ਟਿੱਬਾ ਥਾਣੇ ਦੇ ਵਿੱਚ ਜਿਹੜੇ ਮੁਲਾਜ਼ਮ ਘੱਟ ਆ ਉਹਨਾਂ ਨੂੰ ਪੂਰਾ ਕੀਤਾ ਜਾਵੇ, ਜਦੋਂ ਕਿਤੇ ਰੇਡ ਮਾਰ ਸਕਣ ਜਾਂ ਕਿਸੇ ਦੀ ਚੋਰੀ ਹੋ ਸਕੇ, ਉਹਨਾਂ ਦਾ ਉਹ ਪਲੱਸ ਪੁਆਇੰਟ ਹੀ ਦਾਨ ਕਰਨਗੇ ਨਾ ਜੇ ਉਹਨਾਂ ਕੋਲ ਬੰਦੇ ਹੋਣਗੇ। ਮੇਰੇ ਖਿਆਲ ਨਾਲ ਦਰਖਾਸਤਾਂ ਹੈਗੀਆਂ ਸੌ ਔਰ ਮੁਲਾਜ਼ਮ ਹੈਗਾ ਇੱਕ, ਔਰ ਉਹ ਵੀ ਵਿਚਾਰਾ ਕੋਰਟ ਦੇ ਵਿੱਚ ਹੀ, ਮੈਂ ਹਾਂਜੀ ਸਰ ਕਿੱਥੇ ਹੋ, ਮੈਂ ਕੋਰਟ 'ਚ ਤਰੀਕ ਭੁਗਤਣ ਆਇਆ। ਉਹ ਇਸ ਕਰਕੇ ਕੋਰਟ ਵਾਲਾ ਮੈਨੂੰ ਤਾਂ ਲੱਗਦਾ ਇੱਕ ਬੰਦਾ ਇਹਨਾਂ ਨੂੰ ਅਲੱਗ ਦੇ ਦੇਣਾ, ਥਾਣੇ ਨੂੰ ਦੇ ਦੇਣਾ ਜਿਹਦਾ ਕਿ ਉਹ ਹਾਈ ਕੋਰਟ ਬੈਠਾ ਰਵੇ, ਬਾਕੀ ਚਾਰ ਕੁ ਮੁਲਾਜ਼ਮ ਸਰ ਸਾਨੂੰ ਦੇਣੇ ਚਾਹੀਦੇ ਜਿਹੜੇ ਸਾਡੇ ਕੰਮ ਕਰ ਸਕਣ।
ਇੱਕ ਦੇਖ ਰਹੇ ਜੀ, ਜਿਮ ਦੇਖਿਆ ਜੀ, ਜਿਮ ਹੈਗਾ ਪੰਜ ਨੰਬਰ ਟਾਵਰ ਲਾਈਨ ਦੇ ਥੱਲੇ, ਤੁਸੀਂ ਵੀ ਸ਼ਾਇਦ ਦੇਖਿਆ ਹੋਊਗਾ। ਉੱਪਰ ਜਿਮ ਲੱਗਿਆ ਤੇ ਨੀਚੇ ਠੇਕਾ। ਕੀ ਲੱਗ ਰਿਹਾ ਕਿ ਪੀ ਕੇ ਉੱਪਰ ਆਪਾਂ ਐਕਸਰਸਾਈਜ਼ ਲਾਉਣ ਜਾਂਦੇ ਹੋ?
ਦੇਖੋ ਜੀ, ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਹੈਗਾ ਪਰ ਦਾਰੂ ਵਿਰੁੱਧ ਨਹੀਂ ਹੈਗਾ, ਕਿਉਂਕਿ ਜਿਹੜਾ ਦਾਰੂ ਹੈ ਮੈਨੂੰ ਲੱਗਦਾ ਉਹ ਅੰਮ੍ਰਿਤ ਹੈ, ਹਨਾ?
ਨਹੀਂ, ਤੁਸੀਂ ਪ੍ਰਮੋਟ ਕਰ ਰਹੇ ਹੋ, ਤੁਸੀਂ ਦਾਰੂ ਨੂੰ ਪ੍ਰਮੋਟ ਕਰ ਰਹੇ ਹੋ।
ਨਹੀਂ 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 ਦਾਰੂ ਪ੍ਰਮੋਟ ਨਹੀਂ ਕਰ ਰਹੇ, ਇਹ ਸਰਕਾਰ ਕਰ ਰਹੀ ਹੈ ਨਾ ਵੀ ਜਿੱਥੇ ਤੁਹਾਨੂੰ ਨਸ਼ਾ ਤੇ ਸਾਰਾ ਕੁਝ ਲੱਗਦਾ ਹੈਗਾ। ਆ ਜਿੰਨੇ ਰਾਤ ਨੂੰ ਦੇਖੋ ਤੁਸੀਂ ਕਰਿਆਨੇ ਦੀ ਦੁਕਾਨ ਬੰਦ ਹੈ ਜਾਂ ਦਸ ਵਜੇ ਤੋਂ ਬਾਅਦ ਉਹ ਤੇ ਨਾਲ ਹੀ ਛਾਪਾ, ਓਏ ਥੱਲੇ ਕਰੋ ਸ਼ਟਰ, ਹਨਾ? ਕੋਈ ਖਾਣ ਪੀਣ ਵਾਲੀ ਦੁਕਾਨ ਹੋਏ ਥੱਲੇ ਕਰੋ। ਇੱਕ ਠੇਕਾ ਦਾਰੂ ਦਾ ਰਾਤੀ ਇੱਕ ਵਜੇ ਵੀ ਖੁੱਲ੍ਹਾ, ਜੇ ਬਾਈ ਚਾਂਸ ਗਲਤੀ ਨਾਲ ਇੱਕ ਵਜੇ ਬੰਦ ਕਰ ਵੀ ਗਿਆ ਉਹ, ਤੇ ਉਹਦੇ ਮੋਹਰੇ ਖੁੱਲੇ ਹੋਏ ਆਲਣੇ ਜਿਹੜੇ ਉਹ ਚੋਰ ਜੀ ਨਹੀਂ ਉਹਦੇ ਰਾਹ ਉਹ ਦੇ, ਉਹ ਸੌ ਵਾਲਾ ਪਊਆ ਮੇਰੇ ਖਿਆਲ ਨਾਲ ਇੱਕ ਸੌ ਵੀਹ ਤੀਹ ਦਾ ਦਿੰਦਾ ਹੋਣਾ, ਪਰ ਉੱਥੇ ਪ੍ਰਸ਼ਾਸਨ ਸੁੱਤਾ ਹੋਇਆ ਕਿਉਂਕਿ ਉਹ ਨਸ਼ਾ ਨਹੀਂ ਹੈਗਾ। ਔਰ ਉਹ ਹੀ ਰਾਤ ਨੂੰ ਜਿਹੜਾ ਦਾਰੂ ਪੀਂਦਾ, ਜਿੰਨੇ ਵੀ ਰਾਤੀ ਬਾਰਾਂ ਵਜੇ ਤੋਂ ਬਾਅਦ ਦਾਰੂ ਪੀ ਕੇ ਸੜਕਾਂ ਤੇ ਘੁੰਮਦੇ, ਉਹ ਸਾਰੇ ਉਹੀ ਚੋਰ ਹੈ, ਉਹੀ ਆਪਣੇ ਮੋਟਰਸਾਈਕਲ ਚੱਕਦੇ, ਉਹੀ ਲੋਕਾਂ ਦੇ ਘਰੇ 'ਚ ਚੋਰੀਆਂ ਕਰਦੇ, ਉਹੀ ਸਾਰਾ ਕੁਝ ਹੈ। ਤੇ ਪ੍ਰਸ਼ਾਸਨ ਚੁੱਪ ਕਰਕੇ ਬੈਠਾ ਜੀ, ਦਾਰੂ ਵਿਕ ਰਹੀ ਹੈ, ਸਾਡਾ ਤੇ ਇਨਕਮ ਵੱਧ ਰਹੀ ਹੈ, ਉਹਦੇ ਉੱਤੇ ਵੀ ਧਿਆਨ ਦਿੱਤਾ ਜਾਣਾ ਚਾਹੀਦਾ। ਇਹ ਨਹੀਂ ਪ੍ਰਮੋਟ ਕਰ ਰਹੇ ਅਸੀਂ ਦਾਰੂ, ਅਸੀਂ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਬੰਦ ਕੀਤਾ ਜਾਵੇ, ਜਿਹੜਾ ਥਾਂ ਥਾਂ ਖੋਲ੍ਹਿਆ ਜਾਵੇ, ਖੋਲ੍ਹ ਰਹੇ ਹੋ। ਸਾਡੇ ਜਿੰਮ ਅਸੀਂ ਇੱਕ ਕਿੱਡੀ ਅਪੀਲ ਕਰਕੇ ਨੌਜਵਾਨਾਂ ਨੂੰ ਸਰੀਰ ਬਣਾਈ ਦੇ ਜੀ, ਸਾਡੇ ਗੱਭਰੂ ਜਵਾਨ ਹੋਣਗੇ, ਪਰ ਜਦੋਂ ਜਾਈਦਾ ਬੰਦਾ ਇੱਕ ਧਿਆਨ ਦਿੰਦਾ ਵੀ ਅਸੀਂ ਉੱਪਰ ਜਾ ਕੇ ਡੋਲੇ ਡੋਲੇ ਬਣਾਉਣੇ ਆ, ਪਰ ਜਦੋਂ ਉੱਪਰੋਂ ਥੱਲੇ ਆਉਂਦਾ ਥੱਕ ਕੇ, ਮੇਰੇ ਖਿਆਲ ਨਾਲ ਥੱਲੇ ਵਿਚਾਰੇ ਨੂੰ ਠੇਕਾ ਨਜ਼ਰ ਆ ਜਾਂਦਾ, ਉਹ ਕਹਿੰਦਾ ਵੀ ਖੁਰਾਕ ਹੀ ਇਹ ਹੈ। ਇਹ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਵੀ ਜਿੱਥੇ ਸਾਡੇ ਹੈਲਥ ਕਲੱਬ ਹੈਗੇ ਆ, ਉਸ ਤੋਂ ਜਿੱਦਾਂ ਗੁਰਦੁਆਰੇ ਸਾਹਿਬ ਨੂੰ ਜਾਂ ਮੰਦਰਾਂ ਨੂੰ ਜਾਂ ਸਕੂਲਾਂ ਨੂੰ ਪੰਜ ਸੌ ਮੀਟਰ ਜਾਂ ਦੋ ਸੌ ਮੀਟਰ ਦਾ ਦਾਇਰਾ ਦਿੱਤਾ ਗਿਆ, ਸਾਡੇ ਜਿੰਮਾਂ ਵਾਸਤੇ ਜਿੱਥੇ ਕੋਈ ਸਪੋਰਟਸ ਹੈ, ਕੋਈ ਵੀ ਗੇਮ ਦਾ, ਘੱਟ ਤੋਂ ਘੱਟ ਉੱਥੇ ਵੀ ਪੰਜ ਸੌ ਹਜ਼ਾਰ ਗਜ ਦਾ ਇੱਕ ਇੱਦਾਂ ਦਾ ਦਾਇਰਾ ਰੱਖਿਆ ਜਾਵੇ ਜਿਹਦੇ ਵਿੱਚ ਨਾ ਠੇਕਾ ਖੋਲ ਸਕੇ, ਨਾ ਕੋਈ ਨਸ਼ੇ ਦੀ ਇੱਦਾਂ ਦੀ ਦੁਕਾਨ ਖੋਲ ਸਕੇ, ਜਿੱਥੇ ਸਾਡੀ ਆਉਣ ਵਾਲੀ ਜਵਾਨੀ, ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਪਨੀਰੀ ਜਿੱਥੇ ਸਾਡਾ ਕੰਮ ਵੜਦੀ ਹੈ, ਉਹਨਾਂ ਨੂੰ ਇੱਦਾਂ ਦੀ ਚੀਜ਼ਾਂ ਨਾ ਦਿਖਣ, ਕਿਉਂਕਿ ਇੰਨਾ ਰਸ਼ ਤਾਂ ਜਿੰਮਾਂ 'ਚ ਨਹੀਂ ਹੁੰਦਾ ਜਿੰਨਾ ਠੇਕਿਆਂ ਦੇ ਬਾਹਰ ਖੜਾ ਹੁੰਦਾ ਲੋਕੀ ਦਾਰੂ ਲੈਣ ਵਾਸਤੇ। ਤੇ ਅਪੀਲ ਹੈ ਸਾਡੀ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਕਿ ਇਹਨਾਂ ਦਾ ਧਿਆਨ ਰੱਖਿਆ ਜਾਵੇ। ਖੋਲੋ, ਅਸੀਂ ਮਨਾ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਨੇ ਲਾਇਸੈਂਸ ਦਿੱਤੇ ਹੋਏ ਆ, ਅਸੀਂ ਕਈ ਅਸੀਂ ਬਹਿਸ ਨਹੀਂ ਕਰ ਸਕਦੇ ਨਾ, ਪਰ ਆਉਣ ਵਾਲੇ ਭਵਿੱਖ ਬਾਰੇ ਸੋਚੋ ਕਿ ਇਹਨਾਂ ਨੂੰ ਥੋੜਾ ਜਿਹਾ ਹਟ ਕੇ ਦਿੱਤਾ ਜਾਵੇ ਜਿੱਥੇ ਹੈਲਥ ਕਲੱਬ ਹੈ। ਔਰ ਮੈਂ ਇੱਕ ਹੋਰ ਸਰਕਾਰ ਤੋਂ ਇਲਾਵਾ ਆਪਣੇ ਉਹ ਵੀਰਾਂ ਨੂੰ ਵੀ ਗੱਲ ਕਹਿਣਾ ਚਾਹੁੰਦਾ, ਮੈਂ ਜਿੰਮ ਵਾਲਿਆਂ ਨੂੰ, ਵੀਰ ਜਿੱਥੇ ਤੁਹਾਡੇ ਨੇੜੇ ਠੇਕਾ ਹੈਗਾ ਨਾ ਨਾਲ ਲੱਗਦੇ ਨੂੰ, ਉੱਥੇ ਤੁਸੀਂ ਜੇ ਪਹਿਲੇ ਤੇ ਕਿਸੇ ਨੂੰ ਠੇਕਾ ਖੋਲ੍ਹਣ ਨਾ ਦਿਓ, ਠੀਕ ਹੈ ਨਾ? ਜੇ ਤੁਹਾਡਾ ਜਿੰਮ ਪਹਿਲੇ ਹੈ, ਉੱਥੇ ਇਕੱਠੇ ਹੋ ਜਾਓ, ਸਾਰੀ ਨੌਜਵਾਨੀ ਇਕੱਠੀ ਕਰ ਲਓ, ਸਾਰੀ ਪ੍ਰਸ਼ਾਸਨ ਇਕੱਠਾ ਕਰ ਲਓ, ਉੱਥੇ ਠੇਕਾ ਨਹੀਂ ਖੁੱਲਣ ਦੇਣਾ ਚਾਹੀਦਾ, ਠੀਕ ਹੈ? ਹਾਂ, ਜੇ ਪਹਿਲੇ ਠੇਕਾ ਹੈਗਾ ਉੱਥੇ ਆਲਰੇਡੀ, ਤੇ ਤੁਸੀਂ ਜਿੰਮ ਕਿਉਂ ਖੋਲ੍ਹਦੇ ਉੱਥੇ? ਤੁਹਾਡੀ ਵੀ ਗਲਤੀ ਹੈ, ਹਨਾ? ਮੈਂ ਉਹਨਾਂ ਨੂੰ ਵੀ ਕਵਾਂਗਾ, ਚੇਤਾਵਨੀ ਹੈ ਮੇਰੀ, ਆਪਾਂ ਸਾਡੇ ਵੀ ਜਿਮ ਐਕਸ ਮੈਂ ਐਸੋਸੀਏਸ਼ਨ ਵੱਲੋਂ ਪ੍ਰੈਜ਼ੀਡੈਂਟ ਆ ਜਿਮ ਏਕਤਾ ਵੱਲੋਂ, ਕਿ ਵੀਰ ਇੱਦਾਂ ਦੀ ਗਲਤੀ ਨਾ ਕਰੋ, ਜਿੱਥੇ ਪਹਿਲੇ ਠੇਕਾ ਹੈਗਾ ਉੱਥੇ ਤੁਸੀਂ ਜਿੰਮ ਦੀ ਲੋਕੇਸ਼ਨ ਨਾ ਲੱਭੋ, ਕਿਉਂਕਿ ਲੱਭ ਲਓ ਸਾਈਡ ਤੇ ਲੱਭ ਲਓ, ਦੋ ਪੰਜ ਸੌ ਮੀਟਰ ਇੱਧਰ ਉੱਧਰ ਲੱਭ ਲਓ, ਪਰ ਠੇਕੇ ਦੇ ਥੱਲੇ ਜਾਂ ਠੇਕੇ ਦੇ ਉੱਪਰ ਇੱਦਾਂ ਦਾ ਕੋਈ ਕੰਮ ਨਾ ਕਰੋ ਜਿੱਥੇ ਆ ਕੇ ਲੋਕਾਂ ਨੂੰ ਇਹ ਦੇ ਹਾਂਜੀ ਜਿੰਮ ਕਿੱਥੇ, ਠੇਕੇ ਦੇ ਉੱਪਰ, ਠੇਕਾ ਕਿੱਥੇ ਹੈ ਜੀ ਜਿੰਮ ਦੇ ਥੱਲੇ।
ਉਹ ਕਹਿੰਦੇ ਲੋਕੇਸ਼ਨ ਲੋਕੇਸ਼ਨ ਭਾਜੀ ਅਸੀਂ ਤੁਹਾਡੇ ਘਰ ਲੱਭਦੇ ਪਏ ਆ। ਉਹ ਕਹਿੰਦਾ ਯਾਰ ਮੋੜ ਤੇ ਠੇਕਾ ਦੇਖਿਆ ਕਿ ਨਾ, ਬਸ ਉਹ ਕਹਿੰਦਾ ਨਾਲ ਹੀ ਗਲੀ ਆ ਜਾ। ਮਤਲਬ ਕਿ ਉਹਨਾਂ ਨੇ ਇਹ ਚੀਜ਼ ਕਰਤਾ ਕਿ ਠੇਕਾ ਪਹਿਲ ਕਰਤਾ। ਜੇ ਅਸੀਂ ਮਾਣ ਨਾਲ ਕਰੀਏ, ਸਾਡੇ ਗੁ- ਘਰ ਦੇ ਕੋਲ ਗੁਰਦੁਆਰਾ ਸਾਹਿਬ ਆ ਕਿ ਵੀਰੇ ਜੇ ਗੁਰਦੁਆਰਾ ਸਾਹਿਬ ਦੇਖਿਆ, ਹਾਂਜੀ ਭਾਜੀ, ਉਹ ਉਹ ਗਲੀ ਜਦ ਕਿੰਨੀ ਮਾਣ ਵਾਲੀ ਗੱਲ ਆ ਕਿ ਸਾਡੇ ਘਰ ਦਾ ਗੁਰਦੁਆਰਾ ਸਾਹਿਬ ਕਿ ਨਾ ਕਿ ਠੇਕਾ ਹੈਗਾ।
ਦੇਖੋ ਜੀ, ਗੁਰਦੁਆਰਾ ਸਾਹਿਬ ਤੇ ਮੰਦਿਰ ਸਾਡੇ ਮੇਰੇ ਖਿਆਲ ਨਾਲ ਘੱਟ ਗਏ ਆ, ਹਨਾ। ਤੁਸੀਂ ਅੱਜ ਕੱਲ੍ਹ ਦੇ ਕਿਸੇ ਵੀ ਮਹੱਲੇ 'ਚ ਕਿਸੇ ਵੀ ਏਰੀਏ 'ਚ ਚੱਲ ਜਾਓ, ਆਪਣਾ ਐਡਰੈਸ ਦੇਖ ਕੇ ਦੱਸ ਦਿਓ, ਕਿਸੇ ਵੀ ਮੋੜ ਵਾਲੀ ਜਿਹੜੀ ਮੇਨ ਮਾਰਕੀਟ ਹੈਗੀ ਹੈ, ਕਿਹੜੀ ਗਲੀ ਪੈਂਦੀ ਠੇਕੇ ਵਾਲੀ, ਉਹ ਚਾਹੇ ਉਹ ਕਿਹੜਾ ਕਿਸੇ ਦਾ ਠੇਕਾ, ਕੋਈ ਕਿਹੜੇ ਵਾਹਨ ਦਾ ਠੇਕਾ ਹੈਗਾ। ਤੁਸੀਂ ਕਿਸੇ ਏਰੀਏ 'ਚ ਆਪਣੀ ਦੁਕਾਨ ਖੋਲ੍ਹ ਲਓ, ਤੁਹਾਨੂੰ ਕੋਈ ਲੱਭਦਾ ਨਹੀਂ, ਅੱਛਾ ਭਾਜੀ ਉਹ ਤਾਂ ਠੇਕਾ ਪੁੱਛ ਕੇ ਆ ਜਿਓ। ਇਹ ਇੱਕ ਕਲੰਕ ਹੈ ਸਾਡੇ ਤੇ, ਇਹ ਕੋਈ ਮਾਣ ਵਾਲੀ ਗੱਲ ਨਹੀਂ ਹੈ ਸਾਡੇ ਤੇ ਵੀ ਠੇਕੇ ਖੁੱਲ੍ਹ ਗਏ ਆ ਤੇ ਸਾਡੀ ਪਛਾਣ ਬਣ ਗਈ। ਨਹੀਂ, ਇਹ ਇੱਕ ਕਲੰਕ ਲੱਗ ਰਿਹਾ ਪੰਜਾਬ ਦੇ ਉੱਤੇ। ਅਸੀਂ ਇਹਨੂੰ ਛੱਡ ਕੇ ਆਪਣੀ ਨੌਜਵਾਨੀ ਨੂੰ ਪੁਰਾਣੀ ਜਗ੍ਹਾ ਤੇ ਲੈ ਕੇ ਆਈਏ, ਜਿੱਥੇ ਸਾਡੇ ਪੰਜਾਬ ਦੇ ਗੱਭਰੂ ਘਿਓ ਦੁੱਧ ਲੱਸੀਆਂ ਪੀ ਕੇ ਤਕੜੇ ਹੁੰਦੇ ਸੀਗੇ, ਹਨਾ, ਤੇ ਆਪਣਾ ਇੰਜੋਏ ਕਰਕੇ ਹੱਟੇ ਕੱਟੇ ਹੁੰਦੇ ਸੀਗੇ। ਪਰ ਅੱਜ ਦਾ ਪੰਜਾਬ ਜਿਹੜਾ ਕਿ ਚਿੱਟੇ ਚੋਂ ਨਹੀਂ ਨਿਕਲਦਾ, ਹੁਣ ਦਾਰੂ ਚੋਂ ਨਹੀਂ ਨਿਕਲਦਾ, ਕਦੀ ਇਹ ਨਸ਼ਿਆਂ ਵੱਲ ਤੇ ਘਿੱਲਿਆ ਜਾ ਰਿਹਾ। ਇਸ ਨੂੰ ਇਹਦੇ ਉੱਤੇ ਕੁਛ ਨਾ ਕੁਛ ਚਰਚਾ ਇੱਦਾਂ ਦੀ ਸਰਕਾਰ ਨੂੰ ਕਰਨੀ ਚਾਹੀਦੀ ਹੈ, ਜਿਹਦੇ ਨਾਲ ਆਉਣ ਵਾਲੀ ਨੌਜਵਾਨੀ ਕਿੱਦਾਂ ਬਚਾਈ ਜਾ ਸਕਦੀ ਹੈ।
ਮੋਨੂ ਜੀ, ਅੱਜ ਤੁਸੀਂ ਤੁਹਾਡਾ ਜਿਮ ਆ, ਅਕਸਰ ਅ, ਅ, ਜਿਹੜੇ ਬੋਡੀ ਬਿਲਡਰ ਜਾਂਦੇ ਨੇ ਸਰੀਰ ਬਣਾਉਣ ਵਾਸਤੇ, ਕਦੀ ਇਸ ਤਰ੍ਹਾਂ ਵੀ ਹੋਇਆ ਕਿ ਜਿਹੜਾ ਨਸ਼ਾ ਛੱਡ ਕੇ ਕਹਿੰਦੇ ਨੇ ਯਾਰ ਅੱਜ ਜਿਮ ਤੇ ਵੀ ਜਾਈਏ? ਕੋਈ ਇਸ ਤਰ੍ਹਾਂ ਤੁਹਾਡੇ ਕੋਲ ਅ, ਆਏ ਨੇ ਵਰਕਰ ਵਗੈਰਾ ਆਏ ਨੇ ਜਾਂ ਸ਼ੌਂਕ ਰੱਖਣ ਵਾਲੇ ਹੋਣਗੇ, ਅਸੀਂ ਨਸ਼ਾ ਛੱਡ ਤਿਆਗ ਕੇ ਅਸੀਂ ਜਿਮ ਜਾਵਾਂਗੇ?
ਪਹਿਲੀ ਤਾਂ ਗੱਲ ਹੈ ਜੀ, ਜਿਹੜਾ ਕੋਈ ਨਸ਼ੇ ਚੋਂ ਬਾਹਰ ਨਹੀਂ ਨਿਕਲ ਸਕਦਾ, ਅਸੀਂ ਸਾਡੇ ਸਾਰੇ ਜਿਮ ਐਸੋਸੀਏਸ਼ਨ ਨੇ ਉਹਨਾਂ ਦੀ ਫੀਸ ਫ੍ਰੀ ਕੀਤੀ ਹੋਈ ਹੈ ਵੀ ਕੋਈ ਵੀ ਨਸ਼ਾ ਛੱਡ ਕੇ ਸਾਡੇ ਕੋਲ ਆਵੇ ਵੀ ਮੈਂ ਨਸ਼ਾ ਕਰਦਾ ਸੀਗਾ, ਮੈਂ ਤੁਹਾਡੇ ਮੇਰੇ ਕੋਲ ਫੀਸ ਹੈ ਨਹੀਂ ਕਿ ਸਾਰੇ ਪੂਰੇ ਲੁਧਿਆਣੇ 'ਚ ਫ੍ਰੀ ਹੈ ਉਹਨੂੰ, ਚਾਹੇ ਉਹ ਵੱਡਾ ਜਿਮ ਹੈ ਚਾਹੇ ਛੋਟਾ ਜਿਮ ਹੈ, ਠੀਕ ਹੈ। ਔਰ ਕਈ ਇੱਦਾਂ ਦੇ ਆਉਂਦੇ ਆ, ਭਾਜੀ ਮੈਨੂੰ ਨਸ਼ਾ ਲੱਗਿਆ ਹੋਇਆ, ਮੈਂ ਹੁਣ ਆਪਣਾ ਸਰੀਰ ਦੁਬਾਰਾ ਉੱਦਾਂ ਦਾ ਕਰਨਾ ਚਾਹੁੰਦਾ ਜਿੱਦਾਂ ਦਾ ਮੈਂ ਪਹਿਲੇ ਸੀ। ਇਹਦਾ ਮਤਲਬ ਹੈ ਪਹਿਲੇ ਤਕੜਾ ਹੀ ਸੀਗਾ, ਉਹ ਗੱਭਰੂ ਹੀ ਸੀਗਾ, ਨੌਜਵਾਨ ਸੀਗਾ, ਪਰ ਕੁਛ ਆ ਦਲਾਲਾਂ ਦੇ ਕਰਕੇ, ਆ ਨਸ਼ੇੜੀਆਂ ਦੇ ਕਰਕੇ ਜਿਹੜੇ ਇੱਥੇ ਵਸ ਗਏ ਸਾਡੇ ਪੰਜਾਬ ਦੇ, ਕੋਹੜ ਕਿਹਨੂੰ ਕਹਿ ਸਕਦੇ ਆ ਵੀ ਕੋਹੜ ਆ ਕੇ ਵਿੱਚ ਪੈ ਗਿਆ ਸਾਡੇ ਪੰਜਾਬ 'ਚ। ਉਹਨੂੰ ਮੈਂ ਸਰਕਾਰ ਨੂੰ ਅਪੀਲ ਕਰਦਾ ਬਾਰ-ਬਾਰ ਕਿ ਇਹਨੂੰ ਕੱਢਿਆ ਜਾਵੇ, ਕਿਉਂਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਬਹੁਤ ਕੁਛ ਤੇ ਬਾਹਰ ਜਾ ਰਹੀ ਹੈ, ਕੁਛ ਨਸ਼ਿਆਂ ਦੇ ਕਰਕੇ ਤੇ ਘੇਲ ਰਹੀ। ਸਾਡਾ ਜਿਹੜਾ ਪੰਜਾਬ ਦਾ ਸੂਬਾ ਉਹ ਬਹੁਤ ਖਤਮ ਹੁੰਦਾ ਜਾ ਰਿਹਾ ਹੈ। ਔਰ ਅਪੀਲ ਕਿਹਨੂੰ ਕਰ ਸਕਦੇ ਆ? ਜਾਂ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ। ਸਰਕਾਰ ਕੰਮ ਕਰ ਰਹੀ ਹੈ ਪਰ ਪ੍ਰਸ਼ਾਸਨ ਨਹੀਂ ਕਰਦਾ, ਪ੍ਰਸ਼ਾਸਨ ਕੰਮ ਕਰਦਾ ਤਾਂ ਸਰਕਾਰ ਬਦਲ ਜਾਂਦੀ ਹੈ। ਅਪੀਲ ਹੈ ਕਿ ਆਪਣਾ ਜਿਹੜਾ ਕੰਮ ਹੈ ਸੁੱਚੇ ਬਣ ਕੇ, ਇੱਕ ਅੱਛੇ ਨਾਗਰਿਕ ਬਣ ਕੇ ਪੰਜਾਬ ਦੇ ਆਪਣੇ ਆਉਣ ਵਾਲੇ ਭਵਿੱਖ, ਤੁਹਾਡੇ ਘਰੇ ਵੀ ਬੱਚਾ ਹੋਊਗਾ, ਤੁਹਾਡਾ ਵੀ ਮੁੰਡਾ ਹੋਊਗਾ, ਜਿਹੜੇ ਨਸ਼ੇ ਦੇ ਵੇਚਦੇ ਆ ਉਹਨਾਂ ਦਾ ਤਾਂ ਚਲੋ ਮੈਨੂੰ ਲੱਗਦਾ ਨਸ਼ੇ ਕਰਕੇ ਕੁਝ ਲੱਭਦਾ ਨਹੀਂ ਉਹਨਾਂ ਨੂੰ, ਪਰ ਜਿਹੜੇ ਨਾਲ ਲੱਗ ਕੇ ਉਹਨਾਂ ਨੂੰ ਛਡਾਉਂਦੇ ਆ ਨਸ਼ੇੜੀਆਂ ਨੂੰ ਵੀ ਚਿੱਟਾ ਹੀ ਹੈ, ਕੋਈ ਨਹੀਂ ਸੌ ਗ੍ਰਾਮ ਵੇਚਿਆ ਜੀ, ਪੰਜ ਗ੍ਰਾਮ ਵੇਚਿਆ, ਛੱਡ ਦੋ, ਅਗਲੀ ਵਾਰ ਨਹੀਂ ਕਰਦਾ। ਮੈਂ ਅਪੀਲ ਕਰਦਾ ਉਹ ਸਾਰਿਆਂ ਅੱਗੇ ਕਿ ਕੋਈ ਵੀ ਚਿੱਟੇ ਵਾਲੇ ਦੇ ਖਿਲਾਫ ਇੱਕ ਬੰਦਾ ਵੀ ਉਹਨਾਂ ਦੀ ਪਿੱਛੇ ਸਪੋਰਟ ਕਰਨ ਨਾ ਜਾਵੇ।
ਪੰਜਾਬ ਨੂੰ ਚੌਵੀ ਟੀਵੀ ਚੈਨਲ ਹਮੇਸ਼ਾ ਸੱਚ ਦੀ ਆਵਾਜ਼ ਲੈ ਕੇ ਆਉਂਦਾ ਤੇ ਅੱਜ ਵੀ ਸਰਕਾਰ ਵੱਲੋਂ ਅਪੀ- ਅ- ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਇਹ ਇਸ ਵੱਲ ਵੀ ਧਿਆਨ ਦਿੱਤਾ ਜਾਵੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਦਾ ਤੁਹਾਡਾ, ਕਿਉਂਕਿ ਤੁਸੀਂ ਹਮੇਸ਼ਾ ਜਦੋਂ ਵੀ ਮੈਂ ਦੇਖਿਆ ਪੰਜਾਬ ਨਿਊਜ਼ ਨੇ ਹਮੇਸ਼ਾ ਹੀ ਉਹ ਆਵਾਜ਼ ਚੱਕੀ ਹੈ ਜਿਹਦੇ ਵਿੱਚ ਕੁਝ ਲੱਗਦਾ ਕਿ ਕਿਸੇ ਨਾ ਕਿਸੇ ਦੇ ਜਾ ਕੇ ਦਿਲ ਤੇ ਵੱਜੂਗੀ। ਕੀ ਪਤਾ ਸਾਡੀ ਅੱਜ ਇਸ ਆਵਾਜ਼ ਨਾਲ ਦੋ ਚਾਰ ਭਰਾ ਇਸ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲ ਸਕਣ। ਕੁਝ ਪ੍ਰਸ਼ਾਸਨ ਜਿਹੜਾ ਵਿੱਚ ਬੈਠੇ ਕਾਲੇ ਨਾਗ ਹੈ, ਕੀ ਪਤਾ ਉਹਨਾਂ ਨੂੰ ਵੀ ਸ਼ਰਮ ਆ ਜਾਵੇ ਕਿ ਅਸੀਂ ਲੋਕਾਂ ਨੂੰ ਲੋਕਾਂ ਦੇ ਬੱਚੇ ਮਾਰ ਰਹੇ ਹਾਂ ਤੇ ਕੱਲ ਨੂੰ ਸਾਡੇ ਵੀ ਮਰਨਗੇ, ਕੀ ਪਤਾ ਉਹਨਾਂ ਨੂੰ ਵੀ ਅਕਲ ਆ ਜਾਵੇ ਔਰ ਸਰਕਾਰ ਨੂੰ ਵੀ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਸ ਉੱਤੇ ਬਹੁਤ ਵਿਚਾਰ ਕਰਨ ਵਾਲੀ ਗੱਲ ਹੈ ਕਿ ਇਹ ਜਿਹੜਾ ਕੋਡ ਹੈ ਪੰਜਾਬ ਦੇ ਵਿੱਚ ਕਿੰਨੀ ਜਲਦੀ ਕੱਢ ਸਕਦੇ ਆ, ਇਹਨੂੰ ਕੱਢੀਏ, ਇਕੱਲੇ ਝੂਠਾਂ ਨਾਲ ਜਾਂ ਗੱਪਾਂ ਨਾਲ ਨਹੀਂ ਨਿਕਲਣਾ। ਸਾਡੇ ਮਾਨਯੋਗ ਐਮਐਲਏ ਸਾਹਿਬ ਵੀ ਸਾਡੀ ਪੂਰੀ ਸਪੋਰਟ ਕਰਦੇ ਆ ਹਲਕਾ ਵਿੱਚ ਦਲਜੀਤ ਜੀ, ਕਿਉਂਕਿ ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਵੀ ਅਗਰ ਕਿਧਰੇ ਮਿਲਦਾ ਕੋਈ ਨਸ਼ੇੜੀ ਸਾਨੂੰ ਦੱਸੇ, ਅਸੀਂ ਉਹਦੀ ਸਪੋਰਟ ਨਹੀਂ ਕਰਾਂਗੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇੱਕ ਇੱਕ ਜਿਹੜੀ ਅਸੀਂ ਸਹੁੰ ਖਾਂਦੇ ਪਏ ਆ, ਉਦੋਂ ਵੀ ਮੈਂ ਗੱਲ ਕੀਤੀ ਸੀਗੀ ਵੀ ਅਸੀਂ ਸਹੁੰ ਖਾ ਰਹੇ ਆ, ਆ ਜਿੰਨੇ ਜਣਿਆਂ ਨੇ ਸਹੁੰ ਖਾਧੀ ਹੈ, ਮੈਨੂੰ ਇੱਕ ਬੰਦਾ ਵੀ ਉੱਠ ਕੇ ਕਹਦਾ ਵੀ ਮੈਂ ਸਹੁੰ ਖਾ ਕੇ ਗਿਆ ਸੀ, ਮੈਂ ਇੱਕ ਬੰਦਾ ਪਕੜਾਇਆ ਹੋਵੇ। ਇਹ ਕੱਲੀ ਸਹੁੰ ਨਾ ਖਾਓ ਕੈਮਰੇ ਅੱਗੇ ਜਾਂ ਜਾ ਕੇ ਖੜੇ ਹੋ ਕੇ, ਉਹਦਾ ਇੱਕ ਆਪਣੇ ਜਿਗਰੇ ਤੋਂ ਆਪਣੇ ਜਿਹੜੇ ਮਨ ਨਾਲ ਆਪਣੀ ਸਹੁੰ ਖਾਧੀ ਸੀਗੀ ਪਰਮਾਤਮਾ ਦੀ, ਉਹਨੂੰ ਚੱਕੋ, ਉਹਨੂੰ ਯਾਦ ਕਰੋ ਕਿ ਮੈਂ ਸਹੁੰ ਖਾ ਗਿਆ ਇੱਥੇ ਖੜ ਕੇ ਵੀ ਨਸ਼ੇ ਵਾਲਾ ਮੈਂ ਫੜਾਣਾ ਵੀ ਮੇਰੇ ਸਾਹਮਣੇ ਜੇ ਨਸ਼ਾ ਕਰਦਾ ਪਿਆ। ਜੇ ਤੁਸੀਂ ਉਹ ਸਹੁੰ ਨੂੰ ਯਾਦ ਕਰ ਲੋਗੇ ਨਾ ਤੇ ਉਹ ਨਸ਼ਾ ਉਦੋਂ ਹੀ ਖਤਮ ਹੋ ਜਾਊਗਾ। ਸਹੁੰ ਖਾਣੀ ਹੈ ਤੇ ਸੱਚੀ ਖਾਇਓ, ਨਹੀਂ ਤੇ ਹੱਥ ਥੱਲੇ ਕਰ ਲਿਓ ਵੀ ਮੈਂ ਤੇ ਕਰ ਨਹੀਂ ਸਕਦਾ, ਜਾਂ ਡਰਿਓ ਨਾ। ਪਰ ਪਰ ਕੀ ਕਰਨ, ਕੁਝ ਲੋਕ ਡਰਦੇ ਵੀ ਆ। ਦੇਖਿਆ ਨਾ ਫੌਜੀ ਦਾ ਹਾਲ, ਮੈਂ ਫਿਰ ਤੋਂ ਕਹਿੰਦਾ ਵੀ ਫੌਜੀ ਵੀਰ ਦੀਆਂ ਲੱਤਾਂ ਤੋੜਤੀਆਂ ਯਾਰ ਇੱਕ ਨਸ਼ੇੜੀਆਂ ਨੇ, ਹਨਾ, ਕਿ ਉਹਨੇ ਚਿੱਟਾ ਦੀ ਇੱਕ ਅਪੀਲ ਕੀਤੀ ਸੀ। ਪਰ ਮੈਂ ਪ੍ਰਸ਼ਾਸਨ ਨੂੰ ਕਹਿੰਦਾ, ਜੇ ਕੋਈ ਤੁਹਾਡੇ ਕੋਲ ਇਦਾਂ ਦੀ ਅਪੀਲ ਲੈ ਕੇ ਆਂਦਾ, ਕੋਈ ਪਕੜਾਂਦਾ, ਉਹਦੇ ਨਾਲ ਇਦਾਂ ਦਾ ਕੰਮ ਲੁਧਿਆਣੇ 'ਚ ਨਾ, ਪੂਰੇ ਪੰਜਾਬ 'ਚ ਨਾ ਕਰੋ ਕਿ ਜਿਹੜੀ ਸਰਕਾਰ ਇੱਕ ਸਾਡੇ ਨਾਲ ਲੱਗ ਕੇ ਸਪੋਰਟ ਕਰ ਰਹੀ ਹੈ, ਤੁਸੀਂ ਸਰਕਾਰ ਦਾ ਵੀ ਨੁਕਸਾਨ ਕਰ ਰਹੇ ਹੋ ਤੇ ਸਾਡੀ ਆਉਣ ਵਾਲੀ ਜਵਾਨੀ ਦਾ ਵੀ ਕਰ ਰਹੇ ਹੋ।
ਸੋ ਇਹ ਸਨ ਅ, ਮੋਨੂ ਸੱਭਰਵਾਲ, ਜੋ ਅਕਸਰ ਦੇਖ ਰਹੇ ਨੇ ਬੋਡੀ ਬਿਲਡਰ ਔਰ ਲੁਧਿਆਣਾ ਸ਼ਹਿਰ ਦੇ ਅੱਛਾ ਉਹਨਾਂ ਨੇ ਨਾਮ ਕਮਾਇਆ। ਸੋ ਬਹੁਤ ਵਧੀਆ ਇੱਕ ਮੈਸੇਜ ਸਰਕਾਰ ਤੱਕ ਪਹੁੰਚਾ ਰਹੇ ਹੈ ਕਿ ਉਹਨਾਂ ਦਾ ਕਹਿਣਾ ਕਿ ਜਿਹੜੀ ਹੈ ਨਸ਼ਾ, ਇਹ ਵੀ ਸ਼ਰਾਬ ਦਾ ਵੀ ਬਹੁਤ ਵੱਡਾ ਇੱਕ ਨਸ਼ਾ ਵਾ, ਜਿਹਦੇ ਕਰਕੇ ਘਰ ਖਰਾਬ ਹੁੰਦੇ ਨੇ। ਅਕਸਰ ਦੇਖਦੇ ਨੇ ਸ਼- ਸ਼ਰਾਬ ਦੇ ਨਾਲ ਘਰਾਂ ਵਿੱਚ ਕਲੇਸ਼ ਵੀ ਹੁੰਦੇ ਨੇ, ਜਿਹਦੇ ਕਰਕੇ ਬਹੁਤ ਬ- ਪਰਿਵਾਰ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਪੰਜਾਬ ਨੂੰ ਚੌਵੀ ਟੀਵੀ ਚੈਨਲ ਦੇ ਵੱਲੋਂ ਵੀ ਸਰਕਾਰ, ਮਾਨ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ ਕਿ ਜੇ ਸਾਡੇ ਰੰਗਲਾ ਪੰਜਾਬ ਬਣਾਉਣ ਦਾ ਤੁਸੀਂ ਸੁਪਨਾ ਤਾਂ ਜ਼ਰੂਰ ਦੇਖ ਰਹੇ ਹੋ ਕਿ ਦੇਖ ਰਹੇ ਹੋ ਵਧੀਆ ਤੁਹਾਡਾ ਕੰਮ ਉਪਰਾਲਾ, ਪਰ ਇਹਦੇ ਤੇ ਵੀ ਥੋੜੀ ਨੱਥ ਪਾਈ ਜਾਵੇ ਤਾਂ ਜੋ ਕਿ ਸਾਡੇ ਆਉਣ ਵਾਲੀ ਪੀੜ੍ਹੀ ਹੈ ਜਿਹੜੇ ਨਸ਼ੇ ਦੇ ਦਲਦਲ ਵਿੱਚ ਨਾ ਫਸੇ। ਤੋਂ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ, ਤੋਂ ਤੁਸੀਂ ਦੇਖਦੇ ਰਹੋ ਪੰਜਾਬ ਨੂੰ ਚੌਵੀ ਟੀਵੀ ਚੈਨਲ ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।